ਅੱਜ ਮਿਤੀ 19 ਜੁਲਾਈ 2025 ਨੂੰ ਲਹਿਰ ਕ੍ਰਾਂਤੀ ਹਿਊਮਨ ਬਿਇੰਗ ਵੈਲਫੇਅਰ ਸੁਸਾਇਟੀ ਰਜਿਸਟਰ ਦੀ ਪਹਿਲੀ ਵਰੇਗੰਢ ਗੁਰਦੇਵ ਨਗਰ ਸਰਹੰਦ ਵਿੱਚ ਮਨਾਈ ਗਈ। ਸੰਸਥਾ ਦੀ ਪਹਿਲੀ ਵਰੇਗੰਢ ਮੌਕੇ ਸੰਸਥਾ ਦੇ ਸੰਸਥਾਪਕ ਮੈਂਬਰਾਂ ਅਤੇ ਸ਼ਹਿਰ ਦੇ ਪਤਵੰਤੇ ਸੱਜਣਾ ਨੇ ਸਮੂਲੀਅਤ ਕੀਤੀ ਤੇ ਕੇਕ ਕਟਿਆ ਗਿਆ। ਇਸ ਦੌਰਾਨ ਸੰਸਥਾ ਦੇ ਮੈਂਬਰਾਂ ਅਤੇ ਆਏ ਹੋਏ ਪਤਵੰਤੇ ਸੱਜਣਾ ਨੂੰ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਸਰ ਚੰਦ ਸਿੰਘ ਸੂਬਾ ਪ੍ਰਧਾਨ ਪੰਜਾਬ ਲਹਿਰ ਕ੍ਰਾਂਤੀ ਹਿਊਮਨ ਬਿਇੰਗ ਵੈਲਫੇਅਰ ਸੁਸਾਇਟੀ ਰਜਿਸਟਰ, ਤਰੁਣ ਕੁਮਾਰੀ ਵਾਈਸ ਪ੍ਰੈਸੀਡੈਂਟ, ਤੇਜਿੰਦਰ ਸਿੰਘ ਫਾਇਨਾਂਸ ਸੈਕਟਰੀ, ਡਾਕਟਰ ਭਗਵਾਨ ਦਾਸ ਜਨਰਲ ਸੈਕਟਰੀ, ਲੀਗਲ ਅਡਵਾਈਜ਼ਰ ਐਡਵੋਕੇਟ ਰੀਨਾ ਰਾਣੀ, ਆਰਗਨਾਈਜੇਸ਼ਨ ਸੈਕਟਰੀ ਮਨਦੀਪ ਵਾਲਿਆਂ, ਜਰਨਲ ਸੈਕਟਰੀ ਵੂਮਨ ਵਿੰਗ ਸੁਖਵਿੰਦਰ ਕੌਰ ਮਾਵੀ, ਪਵਨ ਕੁਮਾਰ, ਓਮਪ੍ਰਕਾਸ਼ ਰਿਟਾਇਰਡ ਆਈ.ਟੀ.ਓ., ਪ੍ਰੋਫੈਸਰ ਰਾਮਵੀਰ ਸਿੰਘ, ਉੱਘੇ ਸਮਾਜ ਸੇਵੀ ਰਾਜੇਸ਼ ਕੁਮਾਰ ਸੀਨੂੰ, ਏ.ਐੱਸ.ਆਈ. ਰਾਜ ਕੁਮਾਰ, MC ਪਵਨ ਕੁਮਾਰ ਕਾਲੜਾ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ।
ਲਹਿਰ ਕ੍ਰਾਂਤੀ ਹਿਊਮਨ ਬਿਇੰਗ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਜਿਹੜੇ ਵੀ ਆਏ ਆ ਉਹਨਾਂ ਨੂੰ ਤੇ ਜਿਹੜੇ ਮੇਰੇ ਨਾਲ ਬੈਠੇ ਆ ਮੇਰੀ ਟੀਮ ਲਹਿਰ ਕ੍ਰਾਂਤੀ ਹਿਊਮਨ ਬੀਇੰਗ ਦੀ, ਬਹੁਤ ਬਹੁਤ ਵਧਾਈਆਂ। ਜਿਹੜੀ ਐਕਟੀਵਿਟੀ ਅਸੀਂ ਰੈਗੂਲਰ ਕਰ ਰਹੇ ਹਾਂ ਕੋਈ ਨਾ ਕੋਈ, ਜਿਹਦੇ ਕੋਲ WhatsApp mobile ਨੇ ਜਾਂ ਉਹ ਦੇਖ ਰਹੇ ਨੇ ਸਾਡੀ ਮੇਰੇ ਪੂਰੇ ਅਪਡੇਟ ਜਿੱਥੋਂ ਵੀ, ਜਾਂ ਹੁਣ ਵੀ ਅਸੀਂ 1000 ਦਰੱਖਤ ਲਗਾਉਣ ਦਾ ਜਿਹੜਾ ਸਾਡਾ ਟਾਰਗੇਟ ਹੈ, ਉਹ ਤੋਂ 400 ਅਸੀਂ ਲਗਾ ਚੁੱਕੇ ਹਾਂ। ਫਤਿਹਗੜ੍ਹ ਸਾਹਿਬ ਰੇਲਵੇ ਸਟੇਸ਼ਨ, ਮੰਡੀ ਗੋਬਿੰਦਗੜ੍ਹ ਤੇ ਇਸੇ ਤਰ੍ਹਾਂ ਅੱਜ ਸਵੇਰੇ ਜਿਹੜਾ ਮੈਂ ਲਾ ਕੇ ਆਇਆ ਬਾਲਾਹੇੜੀ ਮੰਦਿਰ, ਜਿਹੜਾ ਵੈਸ਼ਨੋ ਦੇਵੀ ਦਾ ਮੰਦਿਰ ਆ, ਉੱਥੇ ਲਗਾਇਆ। ਇਹ ਤੋਂ ਇਲਾਵਾ ਮੈਡੀਕਲ ਕੈਂਪ ਲਗਾਇਆ ਸੀ। ਲੋਕਾਂ ਦੇ ਨਾਲ ਖੜ੍ਹਾ। ਦੂਜੀ ਗੱਲ ਹੈ, ਪੋਲਿਟਿਕਸ ਨਾਲ ਮੇਰਾ ਕੋਈ ਲਿੰਕ ਨਹੀਂ ਹੈਗਾ ਕਿਸੇ ਤਰ੍ਹਾਂ ਦਾ। ਨਾ ਮੈਂ ਕਿਸੇ ਨੂੰ ਵੋਟ ਵਾਸਤੇ ਕਹਿਣਾ ਤੇ ਨਾ ਮੇਰੀ ਕੋਈ ਸੋਚ ਹੈ ਵੀ ਮੈਂ ਇਲੈਕਸ਼ਨ ਕਰਕੇ ਇਹ ਕੰਮ ਕਰ ਰਿਹਾ। ਇਲੈਕਸ਼ਨ ਜਿਹੜੇ ਹੈਗੇ ਆ, ਜਿਹੜਾ ਵੀ ਕੌਂਸਲਰ ਹੈ, ਉਹ ਕੌਂਸਲਰ ਐਵੇਂ ਦਾ ਹੋਣਾ ਚਾਹੀਦਾ ਕਿ ਲੋਕਾਂ ਵਾਸਤੇ ਕੰਮ ਕਰਨ ਤੇ ਉਹਨੂੰ ਵੋਟ ਮੰਗਣ ਨਾ ਜਾਣੀ ਪਵੇ। ਪਰਮਜੀਤ ਸਿੰਘ ਥਾਣੇਦਾਰ ਸਾਹਿਬ ਪਹੁੰਚੇ ਨੇ ਤੇ ਇਹਨਾਂ ਦੀ ਮੈਂ ਦਿਲੋਂ ਧੰਨਵਾਦੀ ਹਾਂ। ਇਸੇ ਤਰ੍ਹਾਂ ਥਾਣੇਦਾਰ ਸਾਹਿਬ ਰਾਜਕੁਮਾਰ ਜੀ, ਇਹ ਵੀ ਪਹੁੰਚੇ ਨੇ, ਮੇਰੇ ਫਰੈਂਡ ਨੇ ਤੇ ਮੇਰੇ ਕਰੀਬੀ ਵੀ ਨੇ। Thank you ਸਾਰਿਆਂ ਨੂੰ ਤੇ ਸਾਰਿਆਂ ਨੂੰ ਬਹੁਤ ਵਧਾਈਆਂ। ਅਗਲੇ ਜਿਹੜੇ ਸਾਲ 'ਚ ਆ, ਮੈਂ ਇੱਕ ਮੇਰਾ ਜਿਹੜਾ ਹੈਗਾ ਮਿਸ਼ਨ ਆ ਵੀ ਵੱਡਾ, ਬਹੁਤ ਵੱਡਾ ਇਕੱਠ ਹੋਵੇ, ਮੈਂ ਕਰ ਕਿਤੇ ਵੱਡੇ ਹਾਲ 'ਚ ਇਹਨੂੰ ਮਨਾਵਾਂ। ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜਿਹੜੇ ਵੀ ਆਏ ਨੇ, ਇੰਜੋਏ ਕਰਨ।